ਰਾਜਵੀਰ ਜਵੰਦਾ ਦੀ ਹਾਲਤ 'ਚ ਹਜੇ ਵੀ ਕੋਈ ਸੁਧਾਰ ਨਹੀਂ। ਹਸਪਤਾਲ ਦੇ ਮੈਡੀਕਲ ਬੁਲੇਟਿਨ ਅਨੁਸਾਰ ਜਵੰਦਾ ਦੀ ਹਾਲਤ ਅਜੇ ਵੀ ਨਾਜ਼ੁਕ ਹੈ। ਛੇ ਦਿਨਾਂ ਤੋਂ ਵੈਂਟੀਲੇਟਰ ਤੇ ਨੇ ਤੇ ਪਰਿਵਾਰ ਹੰਸਾਲੀ ਸਾਹਿਬ ਜਾ ਕੇ ਪਾਠ ਕਰ ਰਿਹਾ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਤੁਸੀਂ ਸਾਰੇ ਵੇਖ ਰਹੇ ਹੋ ਕਿ ਆਪਾਂ ਹਾਲਾਤ ਜਿਹੜੇ ਨੇ ਉਹਨਾਂ ਦੇ ਵਿੱਚੋਂ ਗੁਜ਼ਰ ਰਹੇ ਹਾਂ ਤੇ ਇਹ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ। ਚਲੋ ਮੈਂ ਸਾਰਿਆਂ ਦੀ ਗੱਲ ਹੀ ਕਰਦਾ, ਕਿਸੇ ਇੱਕ ਦੀ ਨਹੀਂ। ਰਾਜਵੀਰ ਜਵੰਦਾ ਦੀ ਹਾਲਤ ਵੇਖ ਲਓ ਔਰ ਬਹੁਤੇ ਉਹ ਵੇਖ ਲਓ ਕਿ ਜਿਹੜੇ ਪਏ ਹੋਏ ਨੇ ਮੰਜੇ ਤੇ, ਜਿਨ੍ਹਾਂ ਤੋਂ ਵਿਚਾਰਿਆਂ ਤੋਂ ਉੱਠਿਆ ਨਹੀਂ ਜਾਂਦਾ, ਕੰਮਕਾਜ ਨਹੀਂ ਕੀਤਾ ਜਾਂਦਾ। ਔਰ ਇਹ ਵੀ ਵੇਖੋ ਕਿ ਕਿੰਨੇ ਦਿਨ ਹੋ ਗਏ, ਕਿੰਨੇ ਸਾਲ ਹੋ ਗਏ, ਕਿੰਨੇ ਮਹੀਨੇ ਉਹਨਾਂ ਨੂੰ ਲੰਘ ਗਏ, ਤੇ ਉਹਨਾਂ ਲਈ ਅਰਦਾਸ ਵੀ ਆਪਾਂ ਕਰੀਏ। ਸਮੂਹ ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ ਦੀ ਜੇ ਮੈਂ ਗੱਲ ਕਰਾਂ, ਉਹਨਾਂ ਦੀ ਮਾਤਾ ਮੰਜੇ ਤੇ ਹੈ ਤੇ ਬਿਰਧ ਹੋ ਚੁੱਕੀ ਹੈ, ਆਪਣੇ ਪੁੱਤਰ ਨੂੰ ਉਡੀਕ ਰਹੀ ਹੈ, ਤੇ ਪਿਆਰਿਓ ਉਹਨਾਂ ਲਈ ਅਰਦਾਸ ਵੀ ਕਰੀਏ। ਇਕੱਲਾ ਇੱਕ ਪਾਸਾ ਨਾ ਵੇਖਿਆ ਕਰੀਏ, ਹੋਰ ਵੀ ਬਹੁਤ ਸਾਰੇ ਮਸਲੇ ਨੇ। ਮੈਂ ਰਾਜਵੀਰ ਜਵੰਦਾ ਦੇ ਨਾਲ ਹਮਦਰਦੀ ਕਰਦਾ, ਇਸ ਕਰਕੇ ਨਹੀਂ ਵੀ ਉਹ ਇੱਕ ਕਲਾਕਾਰ ਹੈ ਜਾਂ ਅਦਾਕਾਰ ਹੈ, ਇਸ ਕਰਕੇ ਨਹੀਂ, ਇਸ ਕਰਕੇ ਕਿ ਉਹ ਇੱਕ ਇਨਸਾਨ ਹੈ। ਇਸ ਕਰਕੇ ਨਹੀਂ ਵੀ ਉਹ ਕੋਈ ਪਬਲਿਕ ਚਿਹਰਾ ਜਾਂ ਕੋਈ ਸਪੈਸ਼ਲ ਚਿਹਰਾ ਆ, ਇਸ ਕਰਕੇ ਨਹੀਂ, ਮੈਂ ਇਸ ਕਰਕੇ ਕਹਿੰਦਾ ਵੀ ਉਹ ਇੱਕ ਆਮ ਇਨਸਾਨ ਹੈ। ਸਾਰਿਆਂ ਨਾਲ ਹੀ ਹਮਦਰਦੀ ਹੈ, ਜਿੰਨੇ ਵੀ ਵਿਚਾਰੇ ਭੈਣ ਭਰਾ ਨੇ ਸਾਰੇ ਆਪਣੇ ਨੇ। ਮੈਂ ਇਹ ਸਮਝਦਾ ਹੁੰਦਾ ਕਿ ਆਪਾਂ ਆਪਣੀ ਸਮਝਿਆ ਕਿ ਸਾਰਿਆਂ ਨੂੰ, ਕੋਈ ਬੇਗਾਨਾ ਨਹੀਂ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨੇ ਆਈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਤੇ ਕਿ ਭਾਈ ਕੋਈ ਬੇਗਾਨਾ ਨਹੀਂ, ਸਾਰੇ ਆਪਣੇ ਨੇ, ਸਾਡੇ ਲਈ ਸਾਰੇ ਆਪਣੇ ਨੇ, ਕੋਈ ਬੇਗਾਨਾ ਨਹੀਂ ਹੈਗਾ। ਜੇ ਕੋਈ ਕਿਸੇ ਨੂੰ ਬੇਗਾਨਾ ਸਮਝਦਾ, ਕਹਿੰਦੇ ਉਹ ਸੱਚਾ ਇਨਸਾਨ ਹੀ ਨਹੀਂ ਹੋ ਸਕਦਾ। ਕਹਿੰਦੇ ਸੱਚਾ ਇਨਸਾਨ ਉਹ ਵੇ, ਕਹਿੰਦੇ ਜਿਹੜਾ ਸਾਰਿਆਂ ਨੂੰ ਆਪਣਾ ਸਮਝੇ ਤੇ ਜਿਹੜਾ ਇਹ ਆਖੇ ਕਿ ਸਾਰੇ ਮੇਰੇ ਆਪਣੇ ਹੀ ਨੇ, ਸਾਰੇ ਮੇਰੇ ਆਪਣੇ ਨੇ, ਕੋਈ ਬੇਗਾਨਾ ਨਹੀਂ ਹੈਗਾ। ਪਿਆਰਿਓ, ਮੇਰੇ ਸਤਿਗੁਰੂ ਮਹਾਰਾਜ ਜੀ ਨੇ ਤੇ ਸਾਰੀ ਗੱਲ ਹੀ ਸਪਸ਼ਟ ਕਰ ਦਿੱਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਤੇ ਸਾਰੀ ਗੱਲ ਹੀ ਸਪਸ਼ਟ ਕਰ ਦਿੱਤੀ। ਗੁਰਮੁਖੋ, ਮੇਰੇ ਸਤਿਗੁਰੂ ਮਹਾਰਾਜ ਇਹ ਗੱਲ ਕਹਿੰਦੇ, ਕਹਿੰਦੇ ਭਾਈ ਜੇ ਕੋਈ ਆਪਣਾ ਹੈ ਉਹਦੇ ਲਈ ਅਰਦਾਸ ਕਰੀਏ, ਜੇ ਕੋਈ ਨਹੀਂ ਹੈਗਾ ਤਾਂ ਉਹਦੇ ਲਈ ਵੀ ਕਰੀਏ। ਪਿਆਰਿਓ ਯਾਦ ਰੱਖਿਓ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ, ਜਿੱਥੇ ਉਸ ਬਾਦਸ਼ਾਹ ਲਈ ਆਪ ਖੁਦ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਾਪ ਕਰਨ ਜਾਂਦੇ ਨੇ, ਜਿਹੜੇ ਬਾਦਸ਼ਾਹ ਦੀ ਹਕੂਮਤ ਦੇ ਵਿੱਚ ਪਿਆਰਿਓ ਉਹਨਾਂ ਦੇ ਪਿਤਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਗਿਆ ਹੋਵੇ, ਤੇ ਮਹਾਰਾਜ ਦਾ ਇੱਥੋਂ ਪਤਾ ਲੱਗਦਾ ਸਤਿਗੁਰੂ ਕਹਿੰਦੇ ਨਹੀਂ, ਕਰਕੇ ਵਿਖਾਉਂਦੇ ਆ, ਨਾ ਕੋ ਵੈਰੀ ਨਹੀਂ ਬੇਗਾਨਾ। ਤੇ ਸੱਚੇ ਪਾਤਸ਼ਾਹ ਕਹਿ ਸਕਦੇ ਸੀ ਤੂੰ ਸਾਡਾ ਕੀ ਲੱਗਦਾ ਬਈ, ਤੇਰੇ ਤੇ ਸਾਡੇ ਬਹੁਤ ਅੰਤਰ ਨੇ, ਤੇਰੇ ਤੇ ਰਾਜ ਦੇ ਵਿੱਚ ਸਾਡੇ ਪਿਤਾ ਦੇ ਨਾਲ ਕੀ ਕੁਝ ਹੋਇਆ ਸੀ, ਤੇਰੇ ਲਈ ਜਾਪ ਕਿਉਂ ਕਰੀਏ? ਮਹਾਰਾਜ ਕਹਿੰਦੇ ਨਹੀਂ ਪਿਆਰਿਓ, ਕਹਿੰਦੇ ਇਹ ਜਾਪ ਕਰਨਾ ਜ਼ਰੂਰੀ ਹੈ।
ਇੱਥੇ ਸਿਧਾਂਤ ਵੀ ਤੇ ਦੱਸਣਾ ਸੀ ਨਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਯਾਦ ਰੱਖਿਓ, ਜੇ ਚਾਹੁੰਦੇ ਤਾਂ ਔਰੰਗਜ਼ੇਬ ਨੂੰ ਕੁਝ ਮਿੰਟ ਕੁਝ ਪਲ ਦੇ ਵਿੱਚ ਆਪ ਖੁਦ ਖਤਮ ਕਰ ਸਕਦੇ ਸੀ, ਪਰ ਨਹੀਂ ਪਿਆਰਿਓ, ਉਹ ਭਾਣੇ ਵਿੱਚ ਰਹੇ, ਉਹ ਰਜਾ ਵਿੱਚ ਰਹੇ। ਤੇ ਯਾਦ ਰੱਖਿਓ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਕੋਈ ਗੱਲ ਨਹੀਂ, ਸਮਾਂ ਆਏਗਾ, ਕਲਮ ਦੇ ਨਾਲ ਹੀ ਉਹਨੂੰ ਅੱਧਾ ਮਾਰ ਦਿੱਤਾ, ਸੱਤਰ ਪਰਸੈਂਟ ਡੈਡ ਕਰ ਦਿੱਤਾ। ਵਿਦਵਾਨ ਕਹਿੰਦੇ ਆ ਸੱਤਰ ਪਰਸੈਂਟ ਜੇ ਔਰੰਗਜ਼ੇਬ ਬੰਦਾ ਬਣ ਗਿਆ ਸੀ, ਸੁਧਰ ਗਿਆ ਸੀ, ਉਹਨੂੰ ਪਛਤਾਵਾ ਹੋਇਆ ਵੀ ਮੈਂ ਮਾੜਾ ਕੀਤਾ, ਜੋ ਕੁਝ ਹੋਇਆ ਮੇਰੇ ਤੋਂ ਬਹੁਤ ਗਲਤ ਹੋ ਗਿਆ। ਕਹਿੰਦੇ ਉਹਨੂੰ ਪਛਤਾਵਾ ਹੋ ਗਿਆ, ਉਹਨੂੰ ਇਹ ਵੀ ਪਤਾ ਲੱਗ ਗਿਆ ਵੀ ਸਿੱਖ ਮੈਨੂੰ ਹੁਣ ਮਾਰਨਗੇ, ਸਿੱਖ ਮੈਨੂੰ ਜਿਉਂਦਾ ਨਹੀਂ ਛੱਡਣਗੇ, ਕਿ ਮੈਂ ਸਿੱਖਾਂ ਦੇ ਗੁਰੂ ਨਾਲ ਜੋ ਕੀਤਾ, ਉਹਦੇ ਪਰਿਵਾਰ ਨਾਲ ਜੋ ਕੀਤਾ, ਤੇ ਉਹ ਬਹੁਤ ਮਾੜਾ ਹੋ ਗਿਆ। ਪਿਆਰਿਓ, ਮੈਂ ਇਸ ਕਰਕੇ ਬੇਨਤੀਆਂ ਕਰ ਰਿਹਾ ਵੀ ਉਹ ਭਾਣਾ ਜੋ ਕੁਝ ਹੋਇਆ ਉਹ ਵੀ ਉਹਦੇ ਭਾਣੇ ਵਿੱਚ ਹੋਇਆ, ਜੋ ਹੁਣ ਸਮਾਂ ਚੱਲ ਰਿਹਾ ਉਹ ਵੀ ਉਹਦੇ ਭਾਣੇ ਵਿੱਚ ਹੋਇਆ। ਭਾਣਾ ਅੰਦਰ ਸਭ ਕੋ, ਇਹ ਜਿਹੜਾ ਭਾਣਾ ਨਾ ਉਹਦਾ ਹੀ ਭਾਣਾ ਆ ਸਾਧ ਸੰਗਤ, ਉਹਦੇ ਭਾਣੇ ਅੰਦਰ ਹੀ ਸਭ ਕੁਝ ਹੋ ਰਿਹਾ। ਆਪਣੇ ਭਾਣਾ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਜੇ ਹੁਣ ਆਪਾਂ ਕਹੀ ਜਾਈਏ ਵੀ ਕਿਉਂ ਹੋ ਗਿਆ ਜੀ, ਐ ਨਹੀਂ ਸੀ ਹੋਣਾ ਚਾਹੀਦਾ, ਉਹ ਗੱਲਾਂ ਨੂੰ ਦੁਹਰਾ ਕੇ ਆਪਾਂ ਆਪਣੇ ਆਪ ਨੂੰ ਦੁੱਖ ਦੇਵਾਂਗੇ ਤੇ ਦੂਸਰੇ ਨੂੰ ਵੀ ਆਪਾਂ ਦੁੱਖ ਦੇਵਾਂਗੇ। ਜਿਹੜਾ ਕੁਝ ਹੋਇਆ ਉਹ ਤੇ ਹੋ ਚੁੱਕਿਆ, ਉਹ ਘੜੀ, ਉਹ ਸਮਾਂ, ਉਹ ਪਲ ਮੁੜ ਕੇ ਵਾਪਸ ਨਹੀਂ ਆਉਣ ਲੱਗਿਆ। ਯਾਦ ਰੱਖਿਓ ਕਿ ਹੁਣ ਜਿਹੜਾ ਚੱਲ ਰਿਹਾ ਸਮਾਂ, ਉੱਥੇ ਸਾਨੂੰ ਇੱਕ ਦੂਜੇ ਦੀ ਤਾਕਤ, ਇੱਕ ਦੂਜੇ ਦੀ ਸਮਰੱਥਾ ਬਣਨ ਦੀ ਲੋੜ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ ਦੂਜੇ ਦੀ ਤਕਲੀਫ ਨੂੰ ਆਪਣੀ ਸਮਝਦਾ ਹੈ ਤੇ ਜਿਹੜਾ ਸਮਝੇ ਵੀ ਨਹੀਂ ਇਹ ਦੁੱਖ ਦੇ ਵਿੱਚ ਹੈ, ਕੱਲ੍ਹ ਨੂੰ ਯਾਰ ਮੇਰੇ ਤੇ ਵੀ ਦੁੱਖ ਆ ਸਕਦਾ, ਨਹੀਂ ਇਹ ਗੱਲ ਨਹੀਂ। ਇਹਦੇ ਲਈ ਆਪਾਂ ਅਰਦਾਸ ਕਰਾਂਗੇ, ਦੋ ਸ਼ਬਦ ਦੋ ਬੋਲ ਬੋਲ ਦਿਆਂਗੇ, ਦਿਲੋਂ ਹਮਦਰਦੀ ਕਰ ਲਾਂਗੇ, ਸਾਡਾ ਕਿਹੜਾ ਕੁਛ ਘਸ ਚੱਲਿਆ। ਨਹੀਂ ਨਹੀਂ ਪਿਆਰਿਓ, ਸਾਰੇ ਆਪਣੇ ਹੀ ਨੇ। ਇਸ ਕਰਕੇ ਸਾਰਿਆਂ ਦਾ ਜਿਹੜਾ ਹੈ ਸਾਨੂੰ ਭਲਾ ਲੋਚਣਾ ਚਾਹੀਦਾ, ਸਾਰਿਆਂ ਲਈ ਅਰਦਾਸ ਕਰੀਏ ਕਿ ਮਹਾਰਾਜ ਸਾਰਿਆਂ ਦੇ ਸਿਰ ਤੇ ਚੜ੍ਹਦੀ ਕਲਾ ਦਾ ਹੱਥ ਰੱਖਿਓ, ਸਤਿਗੁਰੂ ਮਹਾਰਾਜ ਸਾਰਿਆਂ ਨੂੰ ਦੇਹ ਅਰੋਗਤਾ ਦਿਓ, ਸਤਿਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਦਿਓ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ। ਪਿਆਰਿਓ, ਜੇ ਸਾਡੀ ਏਦਾਂ ਦੀ ਸੱਚਮੁੱਚ ਸੋਚ ਬਣ ਗਈ ਨਾ, ਜੇ ਸੱਚਮੁੱਚ ਸਾਡੀ ਏਦਾਂ ਦੀ ਸੋਚ ਬਣ ਗਈ ਤੇ ਪਿਆਰਿਓ ਗੱਲ ਯਾਦ ਰੱਖਿਓ, ਮੇਰੇ ਮਾਲਕ ਜੀ ਸਾਨੂੰ ਚੜ੍ਹਦੀ ਕਲਾ ਵਾਲਾ ਜੀਵਨ ਆਪਣੇ ਆਪ ਹੀ ਦੇ ਦੇਣਗੇ, ਚੜ੍ਹਦੀ ਕਲਾ ਵਾਲਾ ਜੀਵਨ। ਇੱਕ ਬੇਨਤੀ ਕਰਾਂ, ਪਾਤਸ਼ਾਹ ਕਹਿੰਦੇ ਦ੍ਰਿਸ਼ਟ ਧਾਰ ਮਨ ਤਨ ਵਸੈ, ਦਇਆਲ ਪੁਰਖ ਮਿਹਰਬਾਨ। ਜਿਹੜਾ ਮਨੁੱਖ ਸਿਮਰਨ ਕਰਦਾ ਹੈ ਨਾ, ਸਤਿਗੁਰੂ ਕਹਿੰਦੇ ਮਨ ਦੇ ਵਿੱਚ, ਸਰੀਰ ਦੇ ਵਿੱਚ, ਕਹਿੰਦੇ ਭਾਈ ਯਾਦ ਰੱਖਿਓ ਸਤਿਗੁਰੂ ਉਹਨੂੰ ਦਇਆਲਤਾ ਤੇ ਮਿਹਰਬਾਨਤਾ ਦੇ ਘਰ ਦੇ ਵਿੱਚ ਆ ਕੇ ਕਹਿੰਦੇ ਅਕਾਲ ਪੁਰਖ ਦੀ ਮਿਹਰ ਦੀ ਨਿਗਾਹ ਕਰਕੇ ਕਹਿੰਦੇ ਉਹ ਪਰਮਾਤਮਾ ਵਸ ਜਾਂਦਾ ਤੇ ਸਤਿਗੁਰੂ ਉਹਦੇ ਤੇ ਐਸੀ ਕਿਰਪਾ ਕਰ ਦਿੰਦੇ ਆ, ਮੇਰੇ ਮਾਲਕ ਜੀ ਉਹਦੇ ਤੇ ਐਸੀ ਕਿਰਪਾ ਕਰ ਦਿੰਦੇ ਆ, ਜੀਉ ਪਿੰਡ ਧੰਨ ਤਿਸ ਦਾ ਹਉ ਸਦਾ ਸਦਾ ਕੁਰਬਾਨ।
ਇਹ ਜਿੰਦ, ਇਹ ਸਰੀਰ, ਇਹ ਧਨ ਸਭ ਕੁਝ ਉਸ ਪਰਮਾਤਮਾ ਦਾ ਹੀ ਦਿੱਤਾ ਹੋਇਆ ਹੈ। ਮੈਂ ਸਦਾ ਉਸ ਤੋਂ ਸਦਕੇ ਜਾਣਾ। ਤੇ ਯਾਦ ਰੱਖਿਓ, ਰਾਜਵੀਰ ਜਵੰਦਾ ਦੀ ਜਿਹੜੀ ਹਾਲਤ ਹੈ ਨਾ ਪਿਆਰਿਓ, ਉਹਦੀ ਹਾਲਤ ਦੇ ਵਿੱਚ ਸੁਧਾਰ ਹੋਏਗਾ ਤੇ ਸਾਰੇ ਮਿਲ ਕੇ ਆਪਾਂ ਅਰਦਾਸ ਕਰੀਏ। ਹਸਪਤਾਲ ਦੇ ਮੈਡੀਕਲ ਦੇ ਜਿਹੜੇ ਬੁਲੇਟਿਨ ਆ ਰਹੇ ਨੇ, ਸਾਧ ਸੰਗਤ ਯਾਦ ਰੱਖਿਓ, ਕਿਤੇ ਆਪਾਂ ਇਹਨਾਂ ਦੇ ਵਿੱਚ ਨਾ ਉਲਝੇ ਰਹੀਏ, ਆਪਾਂ ਗੁਰੂ ਤੇ ਭਰੋਸਾ ਰੱਖੀਏ। ਪਿਆਰਿਓ, ਜੇ ਵੈਂਟੀਲੇਟਰ ਤੇ ਹੈ ਸਤਿਗੁਰ, ਆਪਾਂ ਪੜ੍ਹਦੇ ਆ ਨਾ, ਸਤਿਗੁਰ ਮੇਰਾ ਮਾਰ ਜਿਵਾਲੈ, ਪਾਤਸ਼ਾਹ ਜੀ ਕਿਰਪਾ ਕਰ ਸਕਦੇ ਨੇ, ਸਤਿਗੁਰੂ ਤੇ ਮਰੇ ਹੋਇਆਂ ਨੂੰ ਜਵਾਲ ਸਕਦੇ ਨੇ। ਤੇ ਪਿਆਰਿਓ, ਸਤਿਗੁਰੂ ਇਹ ਵੀ ਕਹਿੰਦੇ ਨੇ, ਕਹਿੰਦੇ ਕੀੜਾ ਥਾਪ ਦੇ ਪਾਤਸ਼ਾਹੀ, ਲੱਖ ਲਸ਼ਕਰ ਕਰੇ ਸੁਆਹਾ। ਕਹਿੰਦੇ ਉਹ ਕੀੜੇ ਨੂੰ ਥਾਪ ਕੇ ਪਾਤਸ਼ਾਹੀ ਬਾਦਸ਼ਾਹੀ ਦੇ ਸਕਦਾ ਆ, ਲੱਖਾਂ ਲਸ਼ਕਰਾਂ ਵਾਲੇ ਰਾਜੇ ਨੂੰ ਸੜ ਕੇ ਸੁਆਹ ਵੀ ਕਰ ਸਕਦਾ। ਉਹ ਗੁਰੂ ਦੇ ਵਿੱਚ ਇੰਨੀ ਤਾਕਤ ਹੈ। ਕਹਿਣ ਤੋਂ ਭਾਵ ਵੀ ਉਹ ਤੋਂ ਵੱਡਾ ਨਹੀਂ ਕੋਈ। ਜੇ ਉਹ ਤੋਂ ਵੱਡਾ ਕੋਈ ਆਪਣੇ ਆਪ ਨੂੰ ਸਮਝ ਰਿਹਾ ਤੇ ਉਹ ਸਭ ਤੋਂ ਵੱਡੀ ਮੂਰਖਤਾ ਹੈ। ਉਹ ਅਕਾਲ ਪੁਰਖ ਸਭ ਤੋਂ ਵੱਡਾ ਹੈ, ਉਹ ਅਕਾਲ ਪੁਰਖ ਦੀ ਕੋਈ ਰੀਸ ਨਹੀਂ ਪਿਆਰਿਓ। ਉਹ ਅਕਾਲ ਪੁਰਖ ਇੰਨਾ ਵੱਡਾ, ਇੰਨੀ ਮਹਾਨਤਾ, ਇੰਨੀ ਦਇਆਲਤਾ ਕਰਨ ਵਾਲਾ ਹੈ, ਤੇ ਜੇ ਉਹ ਚਾਹਵੇ ਤੇ ਪਿਆਰਿਓ ਮੈਂ ਕਹਿੰਦਾ ਸਾਰਿਆਂ ਨੂੰ ਜਿਹੜਾ ਹੈ ਸੁੱਖਾਂ ਦੇ ਕਲਾਵੇ ਦੇ ਵਿੱਚ ਲੈ ਸਕਦਾ ਹੈ। ਪਰਿਵਾਰ ਹੰਸਾਲੀ ਸਾਹਿਬ ਜਾ ਰਿਹਾ ਹੈ, ਅਰਦਾਸ ਕਰ ਰਿਹਾ ਹੈ, ਪਾਠ ਕਰ ਰਿਹਾ ਹੈ, ਚੰਗੀ ਗੱਲ ਹੈ। ਗੁਰੂ ਤੇ ਭਰੋਸਾ ਰੱਖਣਾ ਤੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ। ਜਿਹੜੇ ਬਾਬੇ ਕਹਿੰਦੇ ਆ ਨਾ ਅਸੀਂ ਇੱਕ ਮਿੰਟ ਇੱਕ ਸਕਿੰਟ ਦੇ ਵਿੱਚ ਲੋਕਾਂ ਦੇ ਦੁੱਖ ਫੂਕ ਮਾਰ ਕੇ ਉਡਾ ਦਿੰਦੇ ਆ, ਉਹਨਾਂ ਲੋਕਾਂ ਨੂੰ ਮੇਰਾ ਇੱਕ ਸਵਾਲ ਏ ਕਿ ਹੁਣ ਹੁਣ ਕਿਰਪਾ ਕਰੋ, ਹੁਣ ਆਓ ਅੱਗੇ, ਹੁਣ ਦਿਖਾਓ ਆਪਣੇ ਚਮਤਕਾਰ। ਇਸ ਤੋਂ ਗੱਲ ਸਾਫ਼ ਹੁੰਦੀ ਹੈ ਕਿ ਗੁਰੂ ਤੋਂ ਬਿਨਾਂ ਸਾਡਾ ਕੋਈ ਨਹੀਂ। ਪਾਤਸ਼ਾਹ ਕਹਿੰਦੇ ਭੂਲਾ ਮਾਰਗ ਪਾਇਓਨ ਗੁਣ ਅਵਗੁਣ ਨਾ ਵਿਚਾਰ। ਕਹਿੰਦੇ ਸਤਿਗੁਰੂ ਮੈਂ ਭੁੱਲਿਆ ਹੋਇਆ, ਮੈਂ ਕੁਰਾਹੇ ਪਿਆ ਹੋਇਆ ਸੀ, ਹੁਣ ਤੇਰੀ ਸ਼ਰਨ ਆਇਆ ਤੇ ਸਤਿਗੁਰੂ ਮਹਾਰਾਜ ਮੇਰੇ ਔਗਣਾਂ ਨੂੰ ਨਾ ਚਿਤਾਰ, ਮੈਨੂੰ ਬਖਸ਼ ਲੈ, ਮੈਨੂੰ ਸਹੀ ਰਸਤੇ ਪਾ ਦੇ। ਆਪਾਂ ਵੀ ਹੋਸ਼ ਕਰੀਏ ਪਿਆਰਿਓ, ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਯਾਦ ਰੱਖਿਓ ਵੀ ਗੁਰੂ ਗ੍ਰੰਥ ਸਾਹਿਬ ਹੀ ਸਾਡੇ ਬਿਲਕੁਲ ਨੇੜੇ ਨੇ ਤੇ ਗੁਰੂ ਗ੍ਰੰਥ ਸਾਹਿਬ ਹੀ ਸਾਡੇ ਤੇ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।